ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਜਿਹੜਾ ਅੱਜ ਦਾ ਆਪਣਾ ਮੇਨ ਟੌਪਿਕ ਆ, ਉਹ ਆਪਾਂ ਰੱਖਾਂਗੇ ਵੀ ਅਸੀਂ ਦਿਲ ਵਾਲੇ ਆ, ਬੁਜ਼ਦਿਲਾਂ 'ਚੋਂ ਨਹੀਂ ਆਉਂਦੇ। ਠੀਕ ਹੈ ਜੀ, ਤੇ ਉਸ ਵਿਸ਼ੇ 'ਤੇ ਆਪਾਂ ਗੱਲ ਕਰਾਂਗੇ। ਜਿਵੇਂ ਆਪਾਂ ਕਈ ਵਾਰੀ ਕਹਿ ਦਿੰਦੇ ਆ ਵੀ ਫਲਾਨਾ ਤਾਂ ਦਿਲ ਵਾਲਾ, ਆਪਾਂ ਬੁਜ਼ਦਿਲ ਹੈ, ਫਲਾਨਾ ਐ ਆ, ਆਪਾਂ ਐ ਆ, ਧੌਂਕਾ ਐ ਆ। ਠੀਕ ਹੈ, ਨਾ ਤਾਂ ਇੱਥੇ ਕੋਈ ਦੁਨੀਆ 'ਤੇ ਬੰਦਾ ਮਾੜਾ ਹੁੰਦਾ ਤੇ ਨਾ ਕੋਈ ਚੰਗਾ ਹੁੰਦਾ, ਹੈ ਨਾ। ਕੋਈ ਆਪਦੇ ਕਰਮ ਕਿਸ ਤਰ੍ਹਾਂ ਭੋਗ ਰਿਹਾ ਹੁੰਦਾ, ਕੋਈ ਕਿਸ ਤਰ੍ਹਾਂ ਭੋਗ ਰਿਹਾ ਹੁੰਦਾ। ਨਾਮ ਤਾਂ ਉਹਨਾਂ ਨੂੰ ਆਪਾਂ ਹੀ ਦਿੰਦੇ ਹਾਂ ਵੀ ਫਲਾਨਾ ਮਾੜਾ, ਫਲਾਨਾ ਚੰਗਾ, ਠੀਕ ਹੈ। ਕੋਈ ਰੱਬ ਦੇ ਘਰੋਂ ਤਾਂ ਨਾ ਮਾੜਾ ਬਣ ਕੇ ਆਉਂਦਾ, ਨਾ ਚੰਗਾ ਬਣ ਕੇ ਆਉਂਦਾ, ਠੀਕ ਹੈ। ਪਰ ਫਿਰ ਵੀ ਮੇਰੀ ਇਹੀ ਕੋਸ਼ਿਸ਼ ਹੈ ਵੀ ਮੈਂ ਤੁਹਾਨੂੰ ਇਹੀ ਕਹੂੰਗੀ ਵੀ ਤੁਸੀਂ ਆਪਣਾ ਜਿਹੜਾ ਸਟੈਂਡ ਹੈ ਉਹਨੂੰ ਥੋੜ੍ਹਾ ਜਿਹਾ ਕੱਸ ਕੇ ਰੱਖੋ। ਜਾਣੀ ਕਿ ਇਹ ਨਹੀਂ ਹੈਗਾ ਵੀ ਜਣਾ ਖਣਾ ਮੂੰਹ ਚੱਕੇ ਤੇ ਤੁਹਾਨੂੰ ਕੁਛ ਕਹਿ ਦੇਵੇ, ਹੈ ਨਾ। ਥੋੜ੍ਹੀ ਜਿਹੀ ਤੁਹਾਡੀ ਇੰਨੀ ਕੁ ਰੈਪੂਟੇਸ਼ਨ ਜ਼ਰੂਰੀ ਹੈ ਵੀ ਤੁਹਾਨੂੰ ਅਗਲਾ ਜੇ ਕੁਛ ਮੂਹਰਲਾ ਬੋਲੇ ਤਾਂ ਕੁਛ ਸੋਚ ਸਮਝ ਕੇ ਬੋਲੇ। ਇੰਨਾ ਕੁ ਤੁਹਾਡੇ 'ਚ ਹੋਣਾ ਚਾਹੀਦਾ, ਜ਼ਰੂਰੀ ਹੈ। ਜੇ ਤੁਹਾਡੇ ਵਿੱਚ ਇਹ ਹੈ ਨਹੀਂ ਗਾ ਤਾਂ ਤੁਹਾਨੂੰ ਪ੍ਰੋਬਲਮ ਆਉਣਗੀਆਂ ਆਉਣਗੀਆਂ, ਕਿਉਂਕਿ ਜ਼ਿਆਦਾ ਸ਼ਰੀਫ ਬੰਦੇ ਨੂੰ ਇੱਥੇ ਦੁਨੀਆ ਜਿਉਣ ਨਹੀਂ ਦਿੰਦੀ। ਠੀਕ ਆ, ਸ਼ਰੀਫ ਬਣੋਗੇ ਤਾਂ ਸ਼ਰੀਫ ਨੂੰ ਇੱਥੇ ਦੁਨੀਆ ਨਹੀਂ ਜਿਉਣ ਦਿੰਦੀ। ਮੇਰਾ ਮਤਲਬ ਇਹੀ ਹੈ ਵੀ ਆਪਾਂ ਕਿੰਨੇ ਮਰਜ਼ੀ ਚੰਗੇ ਬਣ ਜਾਈਏ, ਲੋਕਾਂ ਨੇ ਆਪਾਂ ਨੂੰ ਮਾੜੇ ਕਹਿ ਹੀ ਦੇਣਾ, ਠੀਕ ਹੈ। ਤੇ ਬਾਕੀ ਆਪਾਂ ਬੁਜ਼ਦਿਲ ਨਹੀਂ ਬਣਨਾ, ਆਪਾਂ ਬੁਜ਼ਦਿਲ ਕਦੇ ਵੀ ਨਹੀਂ ਬਣਨਾ, ਆਪਾਂ ਦਿਲ ਵਾਲੇ ਬਣਨਾ। ਦਿਲ ਵਾਲੇ ਦਾ ਮਤਲਬ ਹੁੰਦਾ ਵੀ ਆਪਾਂ ਚੰਗਾ ਸੋਚਣਾ, ਚੰਗਾ ਕਰਨਾ, ਗੁਰੂ ਘਰ ਜਾਣਾ, ਮਹਾਰਾਜ ਨੂੰ ਮੰਨਣਾ, ਮਹਾਰਾਜ ਤੋਂ ਮੰਗਣਾ, ਹੋਰ ਕਿਸੇ ਤੋਂ ਨਹੀਂ ਮੰਗਣਾ। ਮੇਰੀ ਗੱਲ ਮੰਨ ਲਓਗੇ, ਸੌਖੇ ਰਹੋਗੇ। ਜਿੰਨਾ ਜਾ ਕੇ ਗੁਰੂ ਘਰ ਸੇਵਾ ਕਰੋਗੇ ਜਾਂ ਪਰਮਾਤਮਾ ਤੋਂ ਮੰਗੋਗੇ ਜਾਂ ਤੁਸੀਂ ਮੰਨ ਲਓ ਵੀ ਪਾਠ ਕਰੋਗੇ, ਗੁਰਬਾਣੀ ਨਾਲ ਜੁੜੋਗੇ, ਓਨਾ ਜਲਦੀ ਤੁਸੀਂ ਸਫਲ ਹੋਵੋਗੇ, ਤੁਹਾਡੇ ਕੰਮ ਬਣਨਗੇ। ਗੁਰਬਾਣੀ ਦੇ ਲੜ ਲੱਗ ਜਾਓ, ਫਲ ਦੀ ਤੁਸੀਂ ਫਿਰ ਬਾਹਲੀ ਕਾਹਲੀ ਨਾ ਕਰਿਓ ਵੀ ਸਾਨੂੰ ਹੁਣੇ ਫਲ ਮਿਲ ਜੇ। ਉਡੀਕ ਕਰਿਓ, ਸਬਰ ਕਰਿਓ, ਸਬਰ ਜ਼ਰੂਰੀ ਹੈ। ਮੈਂ ਬਾਰ-ਬਾਰ ਕਹਿੰਦੀ ਹਾਂ, ਸਬਰ ਤੋਂ ਬਿਨਾਂ ਵੀਰੇ ਕੁਛ ਨਹੀਂ ਮਿਲਦਾ। ਜੇ ਅੱਜ ਮੈਂ ਜ਼ਿੰਦਗੀ ਦੇ ਵਿੱਚ ਖੁਸ਼ ਹਾਂ, ਸੌਖੀ ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਇੱਕੇ ਦਮ ਗੁਰੂ ਘਰ ਜਾਣ ਲੱਗ ਗਈ ਅਤੇ ਮੈਨੂੰ ਸਾਰਾ ਕੁਛ ਮਿਲ ਗਿਆ। ਕੋਈ ਵੀ ਬੰਦਾ ਹੈ, ਕੋਈ ਵੀ ਚੀਜ਼ ਹੈ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ। ਗੁਰਬਾਣੀ ਨਾਲ ਜੁੜੋ, ਸਾਰਾ ਕੁਛ ਮਹਾਰਾਜ 'ਤੇ ਛੱਡ ਦਿਓ। ਕਰਜ਼ਾ ਮੇਰੇ ਸਿਰ ਵੀ ਬਹੁਤ ਸੀ ਵੀਰੇ, ਇਹੋ ਜਿਹੀ ਗੱਲ ਨਹੀਂ ਵੀ ਮੇਰੇ ਸਿਰ 'ਤੇ ਕਰਜ਼ਾ ਨਹੀਂ ਸੀ, ਕਰਜ਼ਾ ਮੇਰੇ ਸਿਰ 'ਤੇ ਵੀ ਬਹੁਤ ਸੀਗਾ, ਠੀਕ ਹੈ। ਆਪਾਂ ਵਿਸ਼ਵਾਸ ਕਿਸ 'ਤੇ ਕੀਤਾ? ਇੱਕ ਵਾਹਿਗੁਰੂ 'ਤੇ, ਇੱਕ ਆਪਣੀ ਮਿਹਨਤ 'ਤੇ। ਮੈਂ ਬਾਰ-ਬਾਰ ਕਹਿੰਦੀ ਹਾਂ ਵੀ ਆਪਣੀ ਮਿਹਨਤ 'ਤੇ ਵਿਸ਼ਵਾਸ ਰੱਖੋ, ਵਾਹਿਗੁਰੂ 'ਤੇ ਵਿਸ਼ਵਾਸ ਰੱਖੋ। ਤੁਹਾਡੀ ਮਿਹਨਤ ਦੇ ਵਿੱਚ ਪਰਮਾਤਮਾ ਨੇ ਬਰਕਤਾਂ ਪਾਉਣੀਆਂ। ਇਹ ਨਹੀਂ ਹੈਗਾ ਵੀ ਤੁਸੀਂ ਗੁਰੂ ਘਰ ਜਾਣ ਲੱਗ ਗਏ ਅਤੇ ਆਪਣੀਆਂ ਮਿਹਨਤਾਂ ਛੱਡ ਦਿਓ ਵੀ ਗੁਰੂ ਘਰ ਦਊਗਾ, ਐ ਨਹੀਂ ਦਿੰਦਾ। ਗੁਰੂ ਘਰ ਵੀ ਤੁਹਾਨੂੰ ਬੰਦਿਆਂ ਰਾਹੀਂ ਵਸ ਕੇ ਦਿੰਦਾ। ਜਦੋਂ ਤੁਸੀਂ ਮਿਹਨਤ ਕਰੋਗੇ, ਕਿਸੇ ਕੰਮ 'ਚ ਦਿਲ ਲਾ ਕੇ ਕੰਮ ਕਰੋਗੇ, ਜਿਹੜਾ ਕੰਮ ਤੁਸੀਂ ਦਿਲ ਲਾ ਕੇ ਕਰੋਗੇ ਨਾ, ਮੈਥੋਂ ਲਿਖਾ ਕੇ ਲੈ ਲਓ, ਕਦੇ ਫੇਲ ਨਹੀਂ ਹੋਵੋਗੇ। ਹਾਂ, ਜ਼ਿੰਦਗੀ 'ਚ ਨਫੇ ਨੁਕਸਾਨ ਹੁੰਦੇ ਆ, ਸਾਰਿਆਂ ਦੀ ਹੁੰਦੇ ਆ, ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝੋ ਵੀ ਦੁੱਖ ਤਕਲੀਫਾਂ ਤਾਂ ਆਪਣੇ ਗੁਰੂਆਂ ਨੇ ਵੀ ਝੱਲੀਆਂ, ਆਪਾਂ ਨੂੰ ਵੀ ਮਿਲਦੀਆਂ। ਤੁਸੀਂ ਗੁਰੂਆਂ ਤੋਂ ਵੱਡੇ ਨਹੀਂ ਹੋ ਸਕਦੇ। ਤੁਸੀਂ ਇਹ ਨਹੀਂ ਹੈਗਾ ਵੀ ਤੁਹਾਨੂੰ ਥੋੜ੍ਹੀ ਜਿਹੀ ਤਕਲੀਫ ਆਈ ਤੇ ਤੁਸੀਂ ਰੋਣਾ ਸ਼ੁਰੂ ਕਰਤਾ, ਠੀਕ ਹੈ। ਜਦੋਂ ਵੀ ਤੁਹਾਨੂੰ ਇਹ ਲੱਗਦਾ ਨਾ ਵੀ ਸਾਨੂੰ ਦੁੱਖ ਹੈ, ਹਾਏ ਮੈਂ ਜ਼ਿੰਦਗੀ 'ਚ ਔਖਾ, ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਿਆ ਕਰੋ, ਦਸਵੇਂ ਪਾਤਸ਼ਾਹ ਨੂੰ ਯਾਦ ਕਰਿਆ ਕਰੋ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਿਆ ਕਰੋ, ਉਹਨਾਂ ਦੇ ਪਰਿਵਾਰ ਦਾ ਇਤਿਹਾਸ ਯਾਦ ਕਰਿਆ ਕਰੋ, ਕੀ ਹੈ, ਫਿਰ ਸਟਰੋਂਗ ਬਣੋਗੇ। ਸਟਰੋਂਗ ਬਣਨ ਵਾਲੀ ਕੋਈ ਦਵਾਈ ਨਹੀਂ ਹੈਗੀ ਇਹ ਜੱਗ 'ਤੇ। ਸਟਰੋਂਗ ਬਣਨ ਲਈ ਤੁਹਾਨੂੰ ਹਿਸਟਰੀਆਂ 'ਚ ਜਾਣਾ ਪੈਂਦਾ ਵੀ ਕਿਹਦੀ ਕੀ ਹਿਸਟਰੀ ਹੈ, ਕਿਹਦੀ ਕੀ ਹਿਸਟਰੀ ਹੈ। ਯਾਦ ਕਰਿਆ ਕਰੋ ਵੀ ਕਿਹਨਾਂ ਨੇ ਬੰਦ ਬੰਦ ਕਟਵਾਏ, ਕਿਹਨਾਂ ਨੇ ਖੋਪੜੀਆਂ ਲਹਾਈਆਂ, ਕੌਣ ਸੀ ਉਹ, ਕਿਸ ਲਈ ਲਹਾਈਆਂ, ਕਿਉਂ ਲਹਾਈਆਂ। ਤੇ ਜੇ ਤੁਹਾਡੇ ਵਰਗੇ ਹੁੰਦੇ ਤਾਂ ਫਿਰ ਉਹ ਸਿੱਖੀ ਨੂੰ ਬਚਾ ਨਹੀਂ ਸੀ ਸਕਦੇ। ਜੇ ਉਹ ਡਰਨ ਵਾਲੇ ਹੁੰਦੇ, ਬੁਜ਼ਦਿਲ ਹੁੰਦੇ, ਤਾਂ ਫਿਰ ਉਹ ਸਿੱਖੀ ਦਾ ਅੱਜ ਨਾਂ ਨਹੀਂ ਸੀ ਰਹਿਣਾ। ਸਿੱਖੀ ਸੌਖੀ ਨਹੀਂ ਮਿਲੀ, ਸਰਦਾਰੀ ਸੌਖੀ ਨਹੀਂ ਮਿਲੀ, ਉਹਦੇ ਲਈ ਬਹੁਤ ਕੁਛ ਕਰਿਆ ਗਿਆ। ਆ ਬੰਦ ਬੰਦ ਕਟਾਏ ਗਏ ਆ, ਖੋਪੜੀਆਂ ਲਹਾਈਆਂ ਗਈਆਂ, ਆਰੇ ਚੱਲੇ ਆ, ਫਿਰ ਸਿੱਖੀ ਮਿਲੀ ਹੈ। ਉਸ ਸਿੱਖੀ ਦੀ ਕਦਰ ਕਰੋ। ਗੁਰੂ ਤੋਂ ਮੰਗਦੇ ਹੋ ਨਾ ਤਾਂ ਗੁਰੂ 'ਤੇ ਫੁੱਲ ਵਿਸ਼ਵਾਸ ਰੱਖੋ। 2 ਦਿਨ ਗੁਰਦੁਆਰੇ ਜਾ ਕੇ, 4 ਦਿਨ ਗੁਰਦੁਆਰੇ ਜਾ ਕੇ, 4 ਦਿਨ ਬਾਣੀ ਪੜ੍ਹ ਕੇ ਇਹ ਨਾ ਸੋਚੋ ਵੀ ਸਾਨੂੰ ਅੱਜ ਸਾਰਾ ਕੁਝ ਮਿਲ ਜੂ। ਹਰ ਇੱਕ ਚੀਜ਼ ਸਮਾਂ ਲੈਂਦੀ ਹੈ। ਪਰਮਾਤਮਾ ਵੀ ਤੁਹਾਡੀ ਪ੍ਰੀਖਿਆ ਲੈਂਦਾ, ਉਹ ਕਈ ਬੰਦਿਆਂ 'ਚ ਵਸ ਕੇ ਆਉਂਦਾ ਤੁਹਾਡੇ ਕੋਲ, ਪਰ ਤੁਹਾਨੂੰ ਪਤਾ ਨਹੀਂ ਹੁੰਦਾ। ਜੇ ਤੁਹਾਨੂੰ ਪਤਾ ਲੱਗ ਜੇ ਤਾਂ ਫਿਰ ਤਾਂ ਤੁਸੀਂ ਪੂਰੇ ਤਿਆਰ ਰਹੋ ਵੀ ਆਹ ਪਰਮਾਤਮਾ ਆ, ਵੀ ਆਪਾਂ ਹਾਂ 'ਚ ਹਾਂ ਮਿਲਾਵਾਂਗੇ। ਪਰਮਾਤਮਾ ਦਾ ਕੋਈ ਪਤਾ ਨਹੀਂ ਕਿਹੜੇ ਰੂਪ 'ਚ ਆਉਂਦਾ, ਉਹ ਕਦੋਂ ਆਉਂਦਾ, ਕਦੋਂ ਤੁਹਾਡੀ ਮਦਦ ਕਰਦਾ। ਇਹ ਮੈਂ ਅੱਖੀਂ ਦੇਖ ਚੁੱਕੀ ਹਾਂ, ਮੈਂ ਤਾਂ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਬਾਣੀ ਨਾਲ ਜੁੜੋ। ਇਹ ਬਾਣੀ ਹੈ ਜਿਹੜੀ ਤੁਹਾਡਾ ਸਾਰਾ ਕੁਛ ਹੱਲ ਕਰਦੀ ਹੈ। ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ ਵੀ ਸਾਡੇ, ਮੈਂ ਤੁਹਾਨੂੰ ਜਦੋਂ ਇੱਕ ਸਟੋਰੀ 'ਚ ਮੈਂ ਦੱਸਿਆ ਵੀ ਸਾਨੂੰ ਕਿਸੇ ਨੇ ਮੋਟਰਸਾਈਕਲ ਮੰਗਿਆ ਨਹੀਂ ਸੀ ਦਿੱਤਾ, ਮੇਰੀ ਸਿਹਤ ਖਰਾਬ ਸੀ। ਆਪਾਂ ਸਬਰ ਕੀਤਾ, ਪਰਮਾਤਮਾ ਅੱਗੇ ਆਪਦੀ ਅਰਜ਼ੀ ਪਾਈ ਵੀ ਪਰਮਾਤਮਾ ਮੈਂ ਮਜਬੂਰ ਸੀ, ਤੈਨੂੰ ਪਤਾ ਸੀ ਮੈਂ ਬਿਮਾਰ ਸੀ, ਮੈਂ ਮੋਟਰਸਾਈਕਲ ਮੰਗਿਆ, ਮੈਨੂੰ ਅਗਲਿਆਂ ਨੇ ਹਾਂ ਕਹਿ ਕੇ ਜਵਾਬ ਦਿੱਤਾ, ਪਰਮਾਤਮਾ ਤੇਰੀ ਮਰਜ਼ੀ ਹੈ। ਰੋਈ ਵੀ ਮੈਂ ਪਰਮਾਤਮਾ ਕੋਲੇ ਵੀ ਪਰਮਾਤਮਾ ਮੈਂ ਖੁਸ਼ੀ 'ਚ ਕੋਈ ਮੋਟਰਸਾਈਕਲ ਨਹੀਂ ਸੀ ਮੰਗਿਆ, ਕੋਈ ਮੈਂ ਚਮਲਾਟ ਪੁਣੇ 'ਚ ਨਹੀਂ ਸੀ ਮੰਗਿਆ, ਮਾਲਕਾ ਮੈਨੂੰ ਤਕਲੀਫ ਸੀ, ਮੈਂ ਸਰੀਰ ਪੱਖੋਂ ਦੁਖੀ ਸੀ ਤਾਂ ਮੰਗਿਆ ਸੀ ਤੇ ਅਗਲੇ ਨੇ ਮੈਨੂੰ ਜਵਾਬ ਦਿੱਤਾ। ਮਹਾਰਾਜ ਨੂੰ ਕਿਹਾ ਸੀ ਨਾ, ਮਹਾਰਾਜ ਨੂੰ ਅਰਜ਼ੀ ਪਾਈ ਸੀ ਨਾ, ਤਾਂ ਤੁਸੀਂ ਐਂ ਵੇਖ ਲਓ ਵੀ 6 ਮਹੀਨੇ ਵੀ ਨਹੀਂ ਪਏ ਸਾਨੂੰ ਲਾਟਰੀ ਦੇ ਵਿੱਚੋਂ ਮੋਟਰਸਾਈਕਲ ਨਿਕਲਿਆ ਸੀ। ਇਹਨੂੰ ਕਹਿੰਦੇ ਵੀ ਪਰਮਾਤਮਾ ਜਦੋਂ ਤੁਹਾਡੇ ਨਾਲ ਜੁੜਦਾ, ਜਦੋਂ ਤੁਸੀਂ ਪਰਮਾਤਮਾ 'ਤੇ ਵਿਸ਼ਵਾਸ ਰੱਖਦੇ ਹੋ, ਦਿੰਦਾ ਪਰਮਾਤਮਾ। ਮੈਨੂੰ ਪਤਾ ਹੀ ਸੀ ਵੀ 40-45 ਹਜ਼ਾਰ ਰੁਪਈਆ ਮੈਂ ਕਿੱਥੋਂ ਲਿਆਊਂ ਤੇ ਕਿੱਥੋਂ ਮੋਟਰਸਾਈਕਲ ਲਊਂ, ਤਾਂ ਤੁਸੀਂ ਦੇਖ ਲਓ ਪਰਮਾਤਮਾ ਨੇ ਦਿੱਤਾ। ਮੇਰਾ ਮਤਲਬ ਇਹ ਹੈ ਵੀ ਤੁਹਾਡਾ ਵਿਸ਼ਵਾਸ ਹੈ ਜਿਹੜਾ ਅਟੱਲ ਹੋਣਾ ਚਾਹੀਦਾ, ਵਿਸ਼ਵਾਸ ਨਹੀਂ ਤੁਹਾਡਾ ਡੋਲਣਾ ਚਾਹੀਦਾ। ਡੋਲ ਜਾਂਦੇ ਹੋ ਤੁਸੀਂ। ਤੁਸੀਂ ਕਹਿ ਦਿੰਦੇ ਵੀ ਸਾਨੂੰ ਗੁਰੂ ਘਰੋਂ ਕੁਛ ਮਿਲਦਾ ਨਹੀਂ, ਹਾਏ ਮੈਂ ਦੁਖੀ ਹਾਂ, ਮੈਂ ਗੁਰਦੁਆਰੇ ਵੀ ਜਾਂਦਾ, ਮੈਂ ਪਾਠ ਵੀ ਕਰਦਾ, ਮੈਂ ਸੁਬਾਹ ਵੀ ਉੱਠਦਾ, ਮੈਂ ਆਹ ਵੀ ਕਰਦਾ। ਉਹਦੇ ਵੀ ਵੀਰੇ ਰੂਲ ਹੁੰਦੇ ਆ, ਬਹੁਤ ਸਖਤ ਰੂਲ ਹੁੰਦੇ ਆ। ਗੁਰੂਆਂ ਨਾਲ ਜੁੜਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਉਹਦੇ ਲਈ ਤੁਹਾਨੂੰ ਰੂਲ ਅਪਣਾਉਣੇ ਪੈਂਦੇ ਜੇਕਰ ਤੁਸੀਂ ਪਰਮਾਤਮਾ ਤੋਂ ਸਾਰਾ ਕੁਛ ਭਾਲਦੇ ਹੋ।
ਜੇ ਤੁਸੀਂ ਬੁਜ਼ਦਿਲ ਤੋਂ ਦਿਲ ਵਾਲੇ ਬਣਨਾ ਨਾ, ਤਾਂ ਫਿਰ ਤੁਹਾਨੂੰ ਗੁਰਬਾਣੀ ਨਾਲ ਜੁੜਨਾ ਹੀ ਪੈਣਾ। ਅਕਾਲ ਪੁਰਖ ਵਾਹਿਗੁਰੂ ਨਾਲ ਜਦੋਂ ਤੁਸੀਂ ਜੁੜ ਗਏ, ਫੇਰ ਨਹੀਂ ਤੁਹਾਨੂੰ ਪਤਾ ਲੱਗਣਾ ਡਰ ਚੀਜ਼ ਕੀ ਹੁੰਦਾ। ਡਰ ਡੁਰ ਨਹੀਂ ਲੱਗਦਾ ਵੀਰੇ, ਜਦੋਂ ਤੁਸੀਂ ਗੁਰੂ ਨਾਲ ਸੱਚੇ ਦਿਲੋਂ ਜੁੜ ਜਾਂਦੇ ਹੋ ਨਾ, ਉਦੋਂ ਫਿਰ ਤੁਹਾਡੇ ਸੰਕੇਤ ਆਉਣ ਲੱਗ ਜਾਂਦੇ ਆ ਤੁਹਾਡੇ ਨੇੜੇ। ਗੁਰਬਾਣੀ ਜੋੜ ਲੈਂਦੀ ਹੈ ਤੁਹਾਨੂੰ। ਮੈਂ ਭੈਣ ਦਾ ਨਾਂ ਭੁੱਲ ਜਾਂਦੀ ਹਾਂ, ਪਤਾ ਨਹੀਂ ਤਾਂ ਲੌਂਗੋਵਾਲ ਤੋਂ ਦੱਸਿਓ ਭੈਣਾਂ ਨੇ। ਇੱਕ ਤਾਂ ਵੀ ਫੋਨ ਕਾਫੀ ਆਉਂਦੇ ਕਰਕੇ ਮੇਰੇ ਦਿਮਾਗ 'ਚੋਂ ਨਿਕਲ ਜਾਂਦੀਆਂ ਗੱਲਾਂ। ਪਤਾ ਨਹੀਂ ਤਾਂ ਉਹ ਭੈਣ ਲੌਂਗੋਵਾਲ ਤੋਂ ਸੀ, ਉਹ ਸ਼ਾਇਦ ਮੇਰੀ ਵੀਡੀਓ ਸੁਣ ਕੇ ਦੁਬਾਰੇ ਵੀ ਫੋਨ ਕਰਨਗੇ। ਉਹ ਭੈਣ ਨੇ ਦੱਸਿਆ, ਮੈਨੂੰ ਬਾਹਲੀ ਖੁਸ਼ੀ ਹੋਈ। ਉਹ ਕਹਿੰਦੀ, ਭੈਣ ਮੈਂ ਜਦੋਂ ਤੇਰੀਆਂ ਵੀਡੀਓ ਦੇਖਣ ਲੱਗੀ ਹਾਂ, ਮੈਂ ਗੁਰਬਾਣੀ ਨਾਲ ਜੁੜੀ, ਮੈਂ ਪਾਠ ਸ਼ੁਰੂ ਕੀਤੇ ਪਰਮਾਤਮਾ ਦੇ, ਕਹਿੰਦੀ ਮੈਨੂੰ ਸੰਕੇਤ ਮਿਲਣ ਲੱਗ ਗਏ। ਮੈਂ ਕਿਹਾ ਕੀ ਸੰਕੇਤ ਮਿਲੇ? ਕਹਿੰਦੀ ਮੈਨੂੰ ਐਂ ਲੱਗਦਾ ਵੀ ਸਾਡੇ ਘਰ ਦੇ ਵਿੱਚ ਉਦੋਂ ਦਾ ਚੰਗਾ ਹੀ ਚੰਗਾ ਹੋ ਰਿਹਾ, ਵੀ ਜਿੱਦਣ ਦੀ ਮੈਂ ਗੁਰਬਾਣੀ ਪੜ੍ਹਨ ਲੱਗੀ ਹਾਂ, ਮੈਂ ਬਾਣੀ ਨਾਲ ਜੁੜੀ ਹਾਂ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਸਾਰਾ ਕੁਛ ਪਰਮਾਤਮਾ 'ਤੇ ਛੱਡ ਦੇ, ਸਾਰਾ ਕੁਛ ਅਕਾਲ ਪੁਰਖ ਵਾਹਿਗੁਰੂ 'ਤੇ ਛੱਡ ਦੇ। ਉਹ ਕਹਿੰਦੀ ਮੈਂ ਛੱਡਤਾ। ਕਹਿੰਦੀ ਮੈਨੂੰ ਸੋਹਣੇ ਸੋਹਣੇ ਸੰਕੇਤ ਮਿਲ ਰਹੇ ਆ। ਅਤੇ ਮੈਂ ਉਹਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗਾ ਕਰਨਾ ਚਾਹੀਦਾ। ਜੇ ਤੁਸੀਂ ਆਪਣਾ ਭਲਾ ਚਾਹੁੰਦੇ ਹੋ ਨਾ, ਪਰਮਾਤਮਾ ਨੂੰ ਮਿਲਣਾ ਹੈ ਨਾ, ਤਾਂ ਉਹਦੀ ਦੁਨੀਆ ਦੇ ਵਿੱਚ ਇੰਨਾ ਕੁ ਤਾਂ ਕੰਮ ਜ਼ਰੂਰ ਕਰੋ ਵੀ ਤੁਸੀਂ ਹਰ ਇੱਕ ਬੰਦੇ ਨੂੰ ਰੱਬ ਨਾਲ ਜੋੜੋ, ਪਰਮਾਤਮਾ ਵਾਹਿਗੁਰੂ ਨਾਲ ਜੋੜੋ, ਉਹਨਾਂ ਨੂੰ ਗਲਤ ਫਹਿਮੀਆਂ 'ਚੋਂ ਕੱਢੋ, ਗਲਤ ਖਿਆਲਾਂ 'ਚੋਂ ਕੱਢੋ, ਉਹਨਾਂ ਨੂੰ ਪਰਮਾਤਮਾ ਨਾਲ ਜੋੜੋ। ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਉਹ ਕਹਿੰਦੀ ਮੈਂ ਅੱਗੇ ਵੀ ਕਈਆਂ ਨੂੰ ਪਾਠ ਕਰਨ ਲਾਤਾ। ਬਾਹਲੀ ਮੇਰੀ ਰੂਹ ਖੁਸ਼ ਹੋਈ। ਕਹਿੰਦੀ ਭੈਣੇ ਮੈਂ ਦੋ ਤਿੰਨ ਭੈਣਾਂ ਨੂੰ ਪਾਠ ਕਰਨ ਲਾਤਾ, ਵੀ ਜੇ ਤੁਸੀਂ ਜ਼ਿੰਦਗੀ 'ਚ ਵੀ ਉਹ ਭੈਣ ਕਹਿੰਦੀ ਆ ਵੀਡੀਓ ਪਾ ਕੇ ਵੀ ਪਰਮਾਤਮਾ ਦਿੰਦਾ, ਅਤੇ ਕਹਿੰਦੀ ਮੈਂ ਉਹ ਭੈਣਾਂ ਨੂੰ ਕਿਹਾ ਵੀ ਤੁਸੀਂ ਗੁਰਬਾਣੀ ਨਾਲ ਜੁੜੋ। ਕਹਿੰਦੀ ਉਹ ਵੀ ਪਾਠ ਕਰਨ ਲੱਗ ਗਈਆਂ। ਕਹਿੰਦੀ ਉਹਨਾਂ ਨੂੰ ਆਉਂਦਾ ਨਹੀਂ ਸੀ ਪਾਠ ਕਰਨਾ, ਪਰ ਉਹ ਸਿੱਖ ਰਹੀਆਂ, ਨਾਲੇ ਤਾਂ ਉਹ ਸੁਣਦੀਆਂ ਪਾਠ ਅਤੇ ਨਾਲੇ ਨਾਲ ਦੀ ਨਾਲ ਉਹ ਗੁਟਕਾ ਸਾਹਿਬ 'ਤੇ ਨਿਗਾਹ ਰੱਖਦੀਆਂ। ਉਹ ਭੈਣ ਦਾ ਫੋਨ ਆਇਆ, ਸ਼ਾਇਦ ਲੌਂਗੋਵਾਲ ਤੋਂ ਸੀ ਉਹ ਭੈਣ। ਬਹੁਤ ਖੁਸ਼ੀ ਹੋਈ ਭੈਣੇ, ਵਾਹਿਗੁਰੂ ਤੈਨੂੰ ਹਰ ਇੱਕ ਖੁਸ਼ੀ ਦੇਵੇ, ਤੂੰ ਚੜ੍ਹਦੀ ਕਲਾ 'ਚ ਰਹੇ, ਜਿਹੜੀ ਤੂੰ ਪਰਮਾਤਮਾ ਦੇ ਨਾਲ ਲੋਕਾਂ ਨੂੰ ਜੋੜਨ ਲੱਗ ਗਈ। ਤੇਰੇ ਦਿਮਾਗ 'ਚ ਇਹ ਗੱਲ ਵੜ ਗਈ ਵੀ ਆਪਾਂ ਨੂੰ ਚੰਗੇ ਕੰਮ ਕਰਨੇ ਚਾਹੀਦੇ ਆ, ਮਾੜੇ ਨਹੀਂ। ਜੇ ਤੁਸੀਂ ਚੰਗੇ ਕਰਮ ਕਰੋਗੇ ਨਾ, ਚੰਗੇ ਕੰਮ ਕਰੋਗੇ ਨਾ, ਮੈਂ ਤੁਹਾਨੂੰ ਵਾਅਦਾ ਕਰਦੀ ਹਾਂ, ਤੁਹਾਨੂੰ ਕਿਸੇ ਚੀਜ਼ ਦੀ ਤੋਟ ਨਹੀਂ ਰਹਿਣੀ, ਕਿਸੇ ਵੀ ਚੀਜ਼ ਦੀ ਤੁਹਾਡੇ ਘਰੇ ਘਾਟ ਨਹੀਂ ਆਉਣੀ। ਪਰਮਾਤਮਾ ਐਸੀ ਚੀਜ਼ ਹੈ, ਉਹ ਇਹੋ ਜਿਹਾ ਆਪਾਂ ਨੂੰ ਚੀਜ਼ਾਂ ਦਿੰਦਾ, ਆਪਣੇ ਤੋਂ ਬਾਹਰ ਹੁੰਦੀਆਂ, ਆਪਣੀਆਂ ਸੋਚਾਂ ਤੋਂ ਬਾਹਰ ਹੁੰਦੀਆਂ, ਜਦੋਂ ਪਰਮਾਤਮਾ ਤੁਹਾਨੂੰ ਚੀਜ਼ਾਂ ਬਖਸ਼ਿਸ਼ਾਂ ਦਿੰਦਾ। ਪਰ ਤੁਹਾਡੀ ਇਹ ਇੱਕ ਮਾਨਸਿਕਤਾ ਕਮਜ਼ੋਰ ਹੈ ਵੀ ਤੁਸੀਂ ਵਿਸ਼ਵਾਸ ਨਹੀਂ ਕਰਦੇ। ਮਾੜਾ ਜਿਹਾ ਨੁਕਸਾਨ ਹੋ ਜੇ, ਰੱਬ ਨਾਲ ਲੜ ਪੈਂਦੇ ਹੋ। ਮੈਂ ਨਹੀਂ ਤੈਨੂੰ ਮੰਨਦਾ, ਮੈਂ ਨਹੀਂ ਤੇਰੇ ਗੁਰਦੁਆਰੇ ਜਾਂਦਾ, ਮੈਂ ਤਾਂ ਆਉਂਦਾ ਨਹੀਂ, ਤੂੰ ਮੇਰਾ ਕੀ ਕਰਤਾ। ਤੁਸੀਂ ਗੁਰੂਆਂ ਨਾਲ ਹੀ ਲੜਾਈਆਂ ਸ਼ੁਰੂ ਕਰ ਦਿੰਦੇ ਹੋ। ਮੇਰੇ ਲਈ ਤੂੰ ਕੀ ਕੀਤਾ, ਮੇਰੇ ਤੇ ਤੂੰ ਸੁਣੀ ਨਹੀਂ। ਮੈਨੂੰ ਹੱਦ ਹੈ। ਤੁਸੀਂ ਉਸ ਪਰਮਾਤਮਾ, ਉਸ ਵਾਹਿਗੁਰੂ ਨਾਲ ਜੁੜਿਆ ਕਰਦੇ ਹੋ ਜਿਹਨੂੰ ਸਾਰਾ ਪਤਾ, ਤੁਹਾਡੇ ਰੋਮ ਰੋਮ 'ਚ ਤਾਂ ਉਹ ਵੱਸਦਾ, ਤੁਹਾਡੀ ਹਰ ਇੱਕ ਚੀਜ਼ ਦਾ ਉਹਨੂੰ ਪਤਾ ਹੈਗਾ। ਵਿਸ਼ਵਾਸ ਕਰੋ ਵੀਰੇ, ਗੁਰਬਾਣੀ ਹੈ, ਗੁਰਬਾਣੀ ਨੇ ਸਾਨੂੰ ਸੌਖੇ ਕੀਤਾ। ਅਸੀਂ ਬਹੁਤ ਕਰਜ਼ਦਾਰ ਸੀ, ਸਾਡਾ ਕਰਜ਼ਾ ਲਹਿ ਗਿਆ।
ਬੱਚੇ ਗੁਰਬਾਣੀ ਨਾਲ ਜੁੜੇ ਹੋਏ ਆ, ਸਾਡੇ ਦੋਨੇ ਬੱਚੇ ਪਾਠ ਕਰਦੇ ਆ, ਦੋਨੇ ਖੁਸ਼ ਆ, ਸੌਖੇ ਆ, ਕਦੇ ਪੜ੍ਹਾਈ 'ਚੋਂ ਫੇਲ ਨਹੀਂ ਹੋਏ। ਕਦੇ ਮੈਂ ਬੱਚਿਆਂ ਨੂੰ ਕਿਹਾ ਨਹੀਂ ਮੇਰੇ ਬੱਚਿਆਂ ਨੂੰ ਆ ਕੇ ਮਿਲ ਲਿਓ ਵੀ ਤੁਸੀਂ ਪੜ੍ਹ ਲਓ, ਤੁਸੀਂ ਕਿਤਾਬ ਚੱਕ ਲਓ। ਮੈਂ ਕਦੇ ਬੱਚਿਆਂ ਨਾਲ ਇਸ ਵਿਸ਼ੇ 'ਤੇ ਲੜੀ ਨਹੀਂ, ਮੈਂ ਸਾਰਾ ਕੁਛ ਪਰਮਾਤਮਾ 'ਤੇ ਛੱਡਿਆ ਸੀ ਵੀ ਜੋ ਇਹਨਾਂ ਦੀ ਕਿਸਮਤ 'ਚ ਮਿਲ ਜਾਣਾ, ਮੇਰਾ ਕੰਮ ਇਹਨਾਂ ਨੂੰ ਬਾਣੀ ਨਾਲ ਜੋੜਨਾ। ਦੋਨੇ ਬੱਚੇ ਬਾਣੀ ਨਾਲ ਜੁੜੇ ਹੋਏ ਆ। ਹਾਲਾਂਕਿ ਦੀਪੂ ਕਨਵੈਂਟ ਸਕੂਲਾਂ ਦਾ ਪੜ੍ਹਿਆ ਹੋਇਆ ਅਤੇ ਦੀਪੂ ਨੂੰ ਪੰਜਾਬੀ ਬਹੁਤ ਘੱਟ ਆਉਂਦੀ ਸੀ, ਪਰ ਉਹ ਪਾਠ ਬਹੁਤ ਜਲਦੀ ਬਹੁਤ ਸੋਹਣਾ ਸਿੱਖਿਆ ਪੜ੍ਹਨਾ, ਬਹੁਤ ਵਧੀਆ ਪੜ੍ਹਦਾ ਉਹ ਪਾਠ। ਉਹਨੇ ਮਿਹਨਤ ਕੀਤੀ, ਕੰਨਾਂ 'ਚ ਫੋਨ ਲਾ ਲੈਣੇ, ਜਪਜੀ ਸਾਹਿਬ ਦੇ ਨਾਲ ਨਾਲ ਗੁਟਕਾ ਸਾਹਿਬ 'ਤੇ ਪੜ੍ਹਨਾ ਅਤੇ ਵਧੀਆ ਪੜ੍ਹਨਾ ਸਿੱਖ ਗਿਆ। ਬਹੁਤ ਘੱਟ ਆਉਂਦੀ ਸੀ ਦੀਪੂ ਨੂੰ ਪੰਜਾਬੀ। ਮੈਂ ਕਿਹਾ ਬੇਟੇ ਪੰਜਾਬੀ ਤੂੰ ਗੁਰਬਾਣੀ ਤੋਂ ਸਿੱਖ, ਤੈਨੂੰ ਸਭ ਕੁਛ ਆ ਜਾਊਗਾ। ਸਿੱਖ ਗਿਆ ਉਹ। ਸਮਝ ਆ ਉਹਨਾਂ ਨੂੰ ਬੁਰੇ ਭਲੇ ਦੀ। ਗੁਰਬਾਣੀ ਐਸੀ ਚੀਜ਼ ਆ, ਮੈਨੂੰ ਕਦੇ ਬੱਚਿਆਂ ਨੂੰ ਬਾਹਲਾ ਸਮਝਾਉਣ ਦੀ ਲੋੜ ਨਹੀਂ ਪਈ। ਜੇ ਬੇਟੀ ਬਾਣੀ ਨਾਲ ਜੁੜੀ ਹੈ ਤਾਂ ਉਹਨੂੰ ਵੀ ਸਾਰੀ ਸਮਝ ਹੈ ਵੀ ਬੁਰਾ ਭਲਾ ਕੀ ਹੈ, ਪਰਮਾਤਮਾ ਤੋਂ ਡਰਨਾ ਚਾਹੀਦਾ, ਬੇਈਮਾਨੀ ਠੱਗੀ ਨਹੀਂ ਕਰਨੀ ਚਾਹੀਦੀ। ਇਹ ਚੀਜ਼ਾਂ ਦਾ ਉਹਨਾਂ ਨੂੰ ਛੋਟੇ ਹੁੰਦਿਆਂ ਤੋਂ ਗਿਆਨ ਹੋ ਗਿਆ ਸੀ। ਬੇਟੇ ਨੂੰ ਪਤਾ ਵੀ ਗੁਰਬਾਣੀ ਸਿਖਾਉਂਦੀ ਕੀ ਹੈ। ਐ ਨਹੀਂ ਹੈਗਾ ਵੀ ਤੁਸੀਂ ਗੁਟਕਾ ਸਾਹਿਬ ਪੜ੍ਹ ਲਿਆ, ਰੱਖਤਾ, ਬਸ ਬਾਣੀ ਪੜ੍ਹ ਲਈ ਅਤੇ ਆਪਾਂ ਰੱਬ ਨੂੰ ਪਾ ਲਿਆ। ਰੱਬ ਐ ਨਹੀਂ ਮਿਲਦਾ ਵੀਰੇ। ਜਿਹੜੀ ਆਪਾਂ ਬਾਣੀ ਪੜ੍ਹਦੇ ਹਾਂ ਨਾ, ਉਹਦੇ 'ਤੇ ਅਸਰ ਵੀ ਕਰਨਾ ਪੈਂਦਾ। ਬਾਣੀ 'ਚ ਲਿਖਿਆ ਕੀ ਆ, ਉਹ 'ਤੇ ਅਸਰ ਕਰਨਾ ਹੁੰਦਾ। ਹਰ ਇੱਕ ਬੰਦਾ ਮੈਨੂੰ ਕਹਿ ਦਿੰਦਾ ਜੀ ਮੈਂ ਪਾਠ ਕਰਦਾ, ਮੈਂ ਸਵੇਰੇ ਉੱਠਦਾ, ਮੈਂ ਪਾਠ ਕਰਦਾ। ਕਦੇ ਉਹਦਾ ਮਤਲਬ ਕੱਢਿਆ ਬਾਣੀ ਦਾ? ਬਾਣੀ ਦੱਸਦੀ ਕੀ ਹੈ ਤੁਹਾਨੂੰ? ਕੋਈ ਇਹ ਥੋੜ੍ਹੀ ਵੀ ਤੁਸੀਂ ਬਾਣੀ ਪੜ੍ਹੀ ਹੈ ਅਤੇ ਬਸ ਇੱਕ ਬਾਣੀ ਪੜ੍ਹਨੀ ਜ਼ਰੂਰੀ ਹੈ। ਬਾਣੀ ਦੇ ਥੋੜ੍ਹੇ ਬਹੁਤੇ ਮਤਲਬ ਤਾਂ ਸਿੱਖ ਲਓ ਵੀ ਕੀ ਚੀਜ਼ ਸਿਖਾ ਰਹੀ ਹੈ ਸਾਨੂੰ ਬਾਣੀ, ਬਾਣੀ 'ਚ ਹੈ ਕੀ। ਬਾਣੀ ਦੇ ਚੱਲੇ ਰਾਹ 'ਤੇ, ਜੋ ਬਾਣੀ ਰਾਹ 'ਤੇ ਤੋਰਦੀ ਹੈ ਨਾ, ਉਹ ਰਾਹਾਂ 'ਤੇ ਚੱਲਣਾ ਪੈਂਦਾ ਵੀਰੇ ਜੇ ਰੱਬ ਨੂੰ ਪਾਉਣਾ। ਗੁਰਬਾਣੀਆਂ ਪੜ੍ਹ ਕੇ ਇਹ ਤਾਂ ਹੁਣ ਤੁਹਾਨੂੰ ਪਤਾ ਜਾਂ ਤੁਹਾਡਾ ਰੱਬ ਜਾਣਦਾ ਵੀ ਤੁਹਾਡੇ ਦਿਲ 'ਚ ਕੀ ਹੁੰਦਾ, ਕੀ ਤੁਸੀਂ ਕਰ ਰਹੇ ਹੁੰਦੇ ਹੋ। ਬਾਣੀ ਪੜ੍ਹ ਕੇ ਜੇ ਤੁਸੀਂ ਕਿਸੇ ਬੰਦੇ ਦੀ ਆਤਮਾ ਤੜਫਾ ਰਹੇ ਹੋ, ਕਿਸੇ ਦਾ ਹੱਕ ਦੱਬ ਰਹੇ ਹੋ, ਕਿਸੇ ਨੂੰ ਦੁਖੀ ਕਰ ਰਹੇ ਹੋ, ਹੈ ਨਾ, ਤਾਂ ਫਿਰ ਮੈਨੂੰ ਐਂ ਦੱਸੋ ਵੀਰੇ, ਤੁਹਾਨੂੰ ਬਾਣੀ ਦੇਊ ਕਿਵੇਂ, ਬਰਕਤਾਂ ਕਿਵੇਂ ਦੇਊ ਤੁਹਾਡੇ ਘਰੇ ਬਾਣੀ? ਮੈਂ ਇਹੋ ਜਿਹੇ ਲੋਕ ਦੇਖਿਆ ਕਿਸੇ ਦਾ ਹੱਕ ਦੱਬ ਕੇ ਗੁਰੂ ਘਰ ਮੱਥਾ ਟੇਕਦੇ ਆ ਉਹ। ਜੀ ਤਾਂ ਕਰਦਾ ਵੀ ਉਹਨਾਂ ਨੂੰ ਸਮਝਾਵਾਂ ਇਹ ਗੱਲਾਂ ਮੈਂ, ਮਨ ਮੇਰਾ ਬਹੁਤ ਕਰਦਾ ਹੁੰਦਾ ਵੀ ਵੀਰੇ ਬੇਗਾਨਾ ਹੱਕ ਨਹੀਂ ਖਾਣਾ ਚਾਹੀਦਾ। ਗੁਰੂ ਮਹਾਰਾਜ ਕਦੇ ਤੁਹਾਡੇ 'ਤੇ ਸਿੱਧੀ ਨਿਗਾਹ ਨਹੀਂ ਕਰਦੇ ਜਦੋਂ ਤੁਸੀਂ ਕਿਸੇ ਦਾ ਹੱਕ ਖਾਂਦੇ ਹੋ। ਪਰ ਅਫਸੋਸ ਦੀ ਗੱਲ ਉੱਥੇ ਐ ਹੁੰਦਾ ਵੀ ਅਗਲਾ ਮੇਰੇ ਗਲ ਪਊਗਾ, ਕਿਉਂਕਿ ਪਤਾ ਹੁੰਦਾ ਵੀ ਜਿਹੜਾ ਗੁਰੂ ਘਰ ਜਾ ਕੇ ਜਿਹਨੂੰ ਸਮਝ ਨਹੀਂ ਲੱਗੀ ਵੀ ਮੈਂ ਕਿਸੇ ਦਾ ਹੱਕ ਖਾ ਰਿਹਾ, ਕਿਸੇ ਦੀ ਆਤਮਾ ਭੁੰਨ ਰਿਹਾ, ਉਹ ਮੇਰੇ ਮਗਰ ਕਿਵੇਂ ਲੱਗੂਗਾ। ਹਾਰ ਕੇ ਮੈਂ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ ਵੀ ਕੀ ਪਤਾ ਕਿਸੇ 'ਤੇ ਕੋਈ ਅਸਰ ਹੋ ਜੇ। ਗੁਰੂ ਘਰ ਜਾਣਾ ਹੈ, ਪਰਮਾਤਮਾ ਨੂੰ ਮੰਨਣਾ ਹੈ। ਜੇ ਪਰਮਾਤਮਾ ਨੂੰ ਮਿਲਣਾ ਨਾ ਤੁਸੀਂ, ਅਕਾਲ ਪੁਰਖ ਵਾਹਿਗੁਰੂ ਮਿਲਦੇ ਆ। ਜੇ ਤੁਸੀਂ ਉਹਨੂੰ ਮਿਲਣਾ ਤਾਂ ਉਹਦੇ ਕਹੇ ਰੂਲਾਂ 'ਤੇ ਚੱਲੋ। ਛੱਡ ਦਿਓ ਕਿਸੇ ਦਾ ਹੱਕ ਖਾਣਾ, ਕਿਸੇ ਦੀਆਂ ਚੀਜ਼ਾਂ ਦੱਬਣੀਆਂ, ਮੁੱਕਰਨੀਆਂ, ਇਹ ਸਾਰਾ ਕੁਝ ਛੱਡਣਾ ਪੈਣਾ ਵੀਰੇ ਜੇ ਪਰਮਾਤਮਾ ਨੂੰ ਮਿਲਣਾ।
ਠੱਗੀਆਂ, ਬੇਈਮਾਨੀਆਂ, ਚੋਰੀਆਂ, ਗੱਪ ਸੜੱਪ, ਲੋਕਾਂ ਦੀ ਦਿਲ 'ਤੇ ਸੱਟ ਮਾਰਨੀ, ਕਿਸੇ ਨੂੰ ਦੁੱਖ ਦੇਣਾ, ਇਹ ਚੀਜ਼ਾਂ ਛੱਡੋ ਜੇ ਪਰਮਾਤਮਾ ਨੂੰ ਮਿਲਣਾ। ਅਸੀਂ ਮਿਲ ਰਹੇ ਹਾਂ ਪਰਮਾਤਮਾ ਨੂੰ, ਸਾਨੂੰ ਫੀਲ ਹੁੰਦਾ ਵੀ ਵਾਹਿਗੁਰੂ ਸਾਡੇ ਘਰ ਨੇ। 24 ਘੰਟੇ ਮੈਨੂੰ ਐਂ ਲੱਗਦਾ ਵੀ ਮੈਂ ਨਾਲੇ ਘਰੇ ਇਕੱਲੀ ਤੁਰੀ ਫਿਰਦੀ ਹੋਵਾਂ ਨਾ, ਮੈਨੂੰ ਐਂ ਲੱਗੂ ਵੀ ਸਾਡੇ ਘਰੇ ਕਾਫੀ ਸਿੰਘ ਤੁਰੇ ਫਿਰਦੇ ਆ, ਕਾਫੀ ਇਕੱਠ ਆ ਸਾਡੇ ਘਰੇ, ਵੀ ਮੈਂ ਫੀਲ ਕਰਦੀ ਹਾਂ ਵੀ ਮੈਂ ਇੱਕ ਅਖੰਡ ਪਾਠ 'ਚ ਤੁਰੀ ਫਿਰਦੀ ਹਾਂ, ਇਕੱਲੀ ਫਿਰਦੀ ਵੀ ਮੈਨੂੰ ਐਂ ਲੱਗੂ ਵੀ ਸਾਡੇ ਘਰੇ ਨਾ ਇੱਕ ਅਖੰਡ ਪਾਠ ਹੈ ਖੁੱਲ੍ਹਿਆ ਹੋਇਆ ਅਤੇ ਵੀ ਮੈਂ ਤੁਰੀ ਫਿਰਦੀ ਹਾਂ ਅਤੇ ਵੀ ਸਾਡੇ ਮਹਾਰਾਜ ਦੀ ਸਰੂਪ ਹੈ ਅਤੇ ਬਾਣੀ ਚੱਲੀ ਜਾਂਦੀ ਹੈ। ਐ ਪਤਾ ਨਹੀਂ ਕਿਵੇਂ ਮੈਨੂੰ ਫੀਲ ਨਹੀਂ ਹੁੰਦਾ ਵੀ ਮੈਂ ਇਕੱਲੀ ਤੁਰੀ ਫਿਰਦੀ ਹਾਂ, ਐਂ ਫੀਲ ਹੋਊ ਵੀ ਸਾਡੇ ਘਰੇ ਰੌਣਕ ਆ, ਲੰਗਰ ਬਣੀ ਜਾਂਦੇ ਆ, ਪਾਠ ਚੱਲੀ ਜਾਂਦਾ। ਇਹ ਹੁੰਦਾ ਪਰਮਾਤਮਾ ਦੇ ਸੰਕੇਤ, ਉਹਨਾਂ ਨੂੰ ਮਿਲਣਾ। ਕਿਉਂਕਿ ਵੀਰੇ ਮੈਂ ਅੱਜ ਵੀ ਕਹਿਣੀ ਆ ਵੀ ਮੈਂ ਅੱਜ ਵੀ ਗੁਰੂ ਘਰ ਜਾ ਕੇ ਕਸਮ ਖਾ ਸਕਦੀ ਹਾਂ ਵੀ ਆਪਾਂ ਨਾ ਤਾਂ ਕਿਸੇ ਦਾ ਮੁੱਕਰਿਆ ਜ਼ਿੰਦਗੀ 'ਚ, ਨਾ ਦੱਬਿਆ, ਨਾ ਕਿਸੇ ਨਾਲ ਬੇਜ਼ਬਾਨ ਹੋਏ ਆ, ਨਾ ਗੱਪ ਸੜੱਪ ਮਾਰਿਆ, ਨਾ ਕਿਸੇ ਨੂੰ ਝੂਠਿਆਂ ਲਾਰੇ ਲਾਇਆ ਵੀ ਮੈਂ ਤੈਨੂੰ ਆਹ ਦੇ ਦੂੰ ਅਤੇ ਮੌਕੇ 'ਤੇ ਮੈਂ ਮੁੱਕਰ ਜੂ। ਨਾ ਵੀਰੇ, ਮੇਰਾ ਲੋਕ ਬਹੁਤ ਦੱਬ ਗਏ, ਮੇਰਾ ਬਹੁਤ ਖਾ ਗਏ, ਪਰ ਆਪਾਂ ਕਿਸੇ ਦਾ ਦੱਬਿਆ ਨਹੀਂ ਵੀਰੇ। ਇੱਕ ਵੀ ਬੰਦਾ, ਮੇਰੀਆਂ ਵੀਡੀਓ ਸਾਰੇ ਕਿਤੇ ਜਾਂਦੀਆਂ, ਕੋਈ ਬੰਦਾ ਆ ਕੇ ਇੱਥੇ ਮੈਨੂੰ ਕਹੇ ਵੀ ਹਾਂ ਇਹਨੇ ਮੇਰਾ ਆਹ ਦੱਬਿਆ, ਦੱਸੋ, ਜਾਂ ਮੇਰਾ ਹੱਕ ਖਾਧਾ। ਮੈਂ ਇੰਨੇ ਕੁ ਸਬਰ ਕੀਤੇ ਵੀ ਮੇਰੇ ਹੱਕ ਲੋਕ ਜ਼ਰੂਰ ਖਾ ਗਏ, ਪਰ ਮੈਂ ਡੋਲੀ ਨਹੀਂ, ਕਿਉਂਕਿ ਮੈਨੂੰ ਪਤਾ ਸੀ ਵੀ ਦੇਣ ਵਾਲਾ ਰਾਮਦਾਸ ਹੈ ਮੈਨੂੰ, ਲੋਕ ਮੇਰਾ ਕੀ ਵਿਗਾੜ ਲੈਣਗੇ, ਇਹ ਤਾਂ ਆਪਦੀ ਇੱਕ ਆਦਤ ਤੋਂ ਪੂਰੇ ਹੋ ਜਾਣਗੇ। ਜਦੋਂ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਦੀਆਂ ਦਾਤਾਂ ਮਿਲਦੀਆਂ ਨਾ, ਤਾਂ ਤੁਸੀਂ ਸਾਂਭ ਨਹੀਂ ਸਕਦੇ। ਮੈਂ ਅੱਜ ਇੰਨੀ ਕੁ ਖੁਸ਼ ਹਾਂ ਵੀ ਮੈਂ 24 ਘੰਟੇ ਆਪਣੇ ਆਪ ਨੂੰ ਗੁਰੂ ਮਹਾਰਾਜ ਨਾਲ ਰੰਗੀ ਮਹਿਸੂਸ ਕਰਦੀ ਹਾਂ। ਮੈਨੂੰ ਮਾਣ ਹੈ ਇਸ ਗੱਲ ਦਾ ਵੀ ਮੈਂ ਪਰਮਾਤਮਾ ਨਾਲ ਜੁੜੀ ਹੋਈ ਹਾਂ, ਮੈਂ ਕਿਸੇ ਦਾ ਬੁਰਾ ਨਹੀਂ ਕਰਦੀ, ਕਿਸੇ ਦਾ ਹੱਕ ਨਹੀਂ ਖਾਂਦੀ, ਆਪਦੀ ਮਿਹਨਤ ਕਰਦੀ ਹਾਂ, ਕੱਪੜੇ ਵੇਚ ਕੇ ਆਪਣਾ ਢਿੱਡ ਭਰਦੀ ਹਾਂ, ਮੈਂ ਕਿਸੇ ਦਾ ਦਬਦੀ ਨਹੀਂ, ਕਿਸੇ ਤੋਂ ਚੀਜ਼ ਲੈ ਕੇ ਮੈਂ ਮੁੱਕਰਦੀ ਨਹੀਂ। ਮੇਰੇ ਯਾਦ ਹੁੰਦਾ ਵੀ ਮੈਂ ਦੇਣੀ ਹੈ। ਮੈਂ ਤਾਂ ਵਾਰੇ ਵਾਰੇ ਜਾਂਦੀ ਹਾਂ ਉਹ ਲੋਕਾਂ ਦੇ ਜਿਹੜੇ ਕਿਸੇ ਤੋਂ ਹੱਸ ਕੇ ਚੀਜ਼ ਲੈ ਜਾਂਦੇ ਆ ਅਤੇ ਮਗਰੋਂ ਮੁੱਕਰ ਜਾਂਦੇ ਆ, ਮੈਂ ਤਾਂ ਤੇਰਾ ਦੇਣੀ ਕੁਛ ਨਹੀਂ, ਜਾਂ ਨਜ਼ਰ ਹੀ ਮਿਲਾਉਣੋਂ ਹਟ ਜਾਂਦੇ। ਓਏ ਕੀ ਬਣ ਜਾਂਦੇ ਹੋ ਤੁਸੀਂ, ਉਹੋ ਜਿਹੇ ਕੰਮਾਂ ਜੋਗਰੇ ਹੀ ਰਹਿ ਜਾਂਦੇ ਹੋ। ਅਸਲੀ ਸਿੱਖ ਦੀਆਂ ਨਿਸ਼ਾਨੀਆਂ ਹੁੰਦੀਆਂ, ਜਿਹੜਾ ਗੁਰੂ ਦਾ ਸਿੱਖ ਹੁੰਦਾ ਨਾ, ਉਹ ਕਦੇ ਵੀ ਕਿਸੇ ਤੋਂ ਲੈ ਕੇ ਉਧਾਰ ਚੀਜ਼ ਉਹਦੀ ਮੁੱਕਰਦਾ ਨਹੀਂ। ਇਹ ਆਪਣੇ ਗੁਰੂ ਮਹਾਰਾਜ ਨੇ ਗੱਲਾਂ ਸਿਖਾਈਆਂ ਵੀ ਕਿਸੇ ਤੋਂ ਉਧਾਰ ਲੈ ਕੇ ਉਹਦਾ ਉਧਾਰ ਤੁਸੀਂ ਮੋੜਨਾ, ਦੱਬਣਾ ਨਹੀਂ। ਇਹ ਆਪਣੇ ਗੁਰੂ ਮਹਾਰਾਜਾਂ ਨੇ ਗੱਲਾਂ ਕਹੀਆਂ, ਦੱਬਣਾ ਨਹੀਂ ਕਿਸੇ ਦਾ ਲੈ ਕੇ। ਦੂਜੀ ਗੱਲ ਗੁਰੂ ਮਹਾਰਾਜ ਕਹਿੰਦੇ ਆ ਵੀ ਤੁਹਾਡੇ ਘਰੇ ਜਿਹੜਾ ਲੰਗਰ ਬਣਦਾ ਉਹਦੇ ਵਿੱਚ ਬੇਈਮਾਨੀ ਨਹੀਂ ਹੋਣੀ ਚਾਹੀਦੀ। ਜਿਹੜਾ ਲੰਗਰ ਬਣ ਗਿਆ ਤੁਹਾਡੇ ਚੁੱਲ੍ਹੇ 'ਤੇ, ਉਹ ਸਾਰੇ ਟੱਬਰ ਲਈ ਇੱਕੋ ਹੀ ਬਣਨਾ ਚਾਹੀਦਾ। ਇਹ ਨਹੀਂ ਹੈਗਾ ਵੀ ਇੱਕ ਜਣਾ ਅੱਡ ਚੀਜ਼ ਖਾਂਦਾ, ਦੂਜਿਆਂ ਲਈ ਅੱਡ ਬਣਦੀ ਹੈ। ਕਦੇ ਲੰਗਰ 'ਚ ਬੇਈਮਾਨੀ ਨਾ ਕਰੋ, ਭੁੱਲ ਕੇ ਵੀ ਬੇਈਮਾਨੀ ਨਾ ਕਰੋ, ਉਹ ਵੀ ਤੁਹਾਨੂੰ ਦੇਣੀਆਂ ਪੈ ਜਾਂਦੀਆਂ, ਉਹ ਅਸਲੀ ਸਿੱਖ ਨਹੀਂ ਕਰਦੇ। ਲੰਗਰ ਦਾ ਮਤਲਬ ਕੀ ਹੈ ਵੀ ਜੋ ਬਣਿਆ ਉਹ ਸਾਰਿਆਂ ਲਈ ਬਣਿਆ, ਇਹ ਨਹੀਂ ਹੈਗਾ ਵੀ ਇੱਕ ਬੰਦਾ ਸਪੈਸ਼ਲ ਚੀਜ਼ ਬਣਾਊਗਾ। ਇਹ ਚੀਜ਼ਾਂ ਮੈਂ ਦੇਖੀਆਂ ਵੀ ਸੀਰੀਆਂ ਪਾਲੀਆਂ ਲਈ ਅੱਡ ਚੀਜ਼ਾਂ ਬਣਦੀਆਂ, ਦਿਹਾੜੀਆਂ ਜਿਹੜੇ ਦਿਹਾੜੀ ਆਉਂਦੇ ਆ ਵਿਚਾਰੇ ਬੰਦੇ ਉਹਨਾਂ ਲਈ ਅੱਡ ਚੀਜ਼ ਬਣਦੀ ਹੈ ਘਰ ਦੇ ਨੇੜੇ। ਇਹ ਧੋਖੇ ਕਰਨੇ ਛੱਡ ਦਿਓ। ਲੰਗਰ ਤੁਹਾਡੇ ਘਰੇ ਜੋ ਬਣਦਾ ਸੇਮ ਦਿਆ ਕਰੋ। ਇਹ ਨਹੀਂ ਹੈਗਾ ਵੀ ਤੁਸੀਂ ਦੁੱਧ 'ਚ ਪੱਤੀ ਪਾ ਕੇ ਪੀਂਦੇ ਹੋ ਅਤੇ ਵਿਚਾਰੇ ਜਿਹੜੇ ਦਿਹਾੜੀਏ ਉਹਨਾਂ ਨੂੰ ਪਾ ਕੇ ਕਾਲੀ ਪੀਲੀ ਚਾਹ ਦਿੰਦੇ ਹੋ। ਇਹ ਬੇਈਮਾਨੀ ਹੁੰਦੀ ਹੈ ਲੰਗਰ 'ਚ ਸਭ ਤੋਂ ਵੱਡੀ।
ਕਿਉਂਕਿ ਜਿਹੜਾ ਬੰਦਾ ਤੁਹਾਡੇ ਇੱਕ ਮਿਹਨਤ ਕਰਨ ਆਇਆ ਵਿਚਾਰਾ, 200-400 ਰੁਪਈਏ 'ਤੇ ਮਿਹਨਤ ਕਰਨ ਆਇਆ, ਤੁਸੀਂ ਉਹਦੇ ਨਾਲ ਠੱਗੀਆਂ ਕਰੀ ਜਾਂਦੇ ਅਤੇ ਇੱਕ ਪਾਸੇ ਰੱਬ ਨੂੰ ਪਾਉਂਦੇ ਹੋ। ਰੱਬ ਹੈ ਕੀ? ਪਹਿਲੀ ਗੱਲ ਤਾਂ ਤੁਹਾਨੂੰ ਇਹ ਨਹੀਂ ਪਤਾ ਰੱਬ ਹੈ ਕੀ। ਰੱਬ ਕੀ ਹੈ? ਰੱਬ ਬੰਦਿਆਂ 'ਚ ਵੱਸਦਾ। ਜੋ ਪਰਮਾਤਮਾ ਨੇ ਇੱਥੇ ਰੂਹ ਭੇਜੀ ਹੈ, ਇਨਸਾਨ ਦੇ ਰੂਪ 'ਚ ਪਰਮਾਤਮਾ ਨੇ ਰੂਹ ਭੇਜੀ ਹੈ, ਉਹਦੇ ਵਿੱਚ ਰੱਬ ਦਾ ਆਪਦਾ ਵਾਸਾ ਹੁੰਦਾ। ਆਪਣੀ ਤਾਂ ਜੁਰਤ ਹੀ ਹੈ ਨਹੀਂ ਵੀ ਆਪਾਂ ਇੱਥੋਂ ਉਂਗਲੀ ਐਂ ਕਰ ਲਾਂਗੇ। ਜੇ ਪਰਮਾਤਮਾ ਦਾ ਆਪਾਂ ਨੂੰ ਬੁਲਾਵਾ ਆ ਜੇ, ਪਰਮਾਤਮਾ ਚਾਹੇ ਤਾਂ ਆਪਣਾ ਇੱਥੇ ਹੱਥ ਖੜ੍ਹਾ ਆਉਂਦਾ। ਵੇਖੋ ਫਿਰ ਕੌਣ ਵੱਡਾ, ਪਰਮਾਤਮਾ ਵੱਡਾ ਕਿ ਆਪਾਂ ਵੱਡੇ? ਆਪਾਂ ਆਪਣੇ ਆਪ ਨੂੰ ਵੱਡਾ ਸਮਝੀ ਬੈਠੇ ਹਾਂ। ਇਹਨਾਂ ਗਲਤ ਫਹਿਮੀਆਂ ਚੋਂ ਨਿਕਲ ਜਾਓ ਵੀਰੇ। ਅਸਲੀ ਗੁਰੂ ਦਾ ਸਿੱਖ ਨਾ ਤਾਂ ਕਿਸੇ ਦੀ ਚੀਜ਼ ਲੈ ਕੇ ਮੁੱਕਰੂਗਾ ਅਤੇ ਨਾ ਉਹ ਕਿਸੇ ਨਾਲ ਲੰਗਰ 'ਚ ਦਰਿਆਤ ਕਰੂਗਾ। ਉਹਨੇ ਭਲਾ ਕਰਨਾ ਸਿੱਖਿਆ ਹੁੰਦਾ ਦੂਜਿਆਂ ਦਾ, ਬੇਈਮਾਨੀ ਨਹੀਂ ਕਰਦਾ ਅਸਲੀ ਸਿੱਖ। ਇਹ ਗੁਰੂ ਦੇ ਸਿੱਖ ਦੀਆਂ ਨਿਸ਼ਾਨੀਆਂ ਹੁੰਦੀਆਂ। ਬੁਜ਼ਦਿਲ ਬਣਨ ਨਾਲੋਂ ਦਿਲ ਵਾਲੇ ਬਣੋ। ਦਿਲ ਵਾਲੇ ਪਤਾ ਕੌਣ ਹੁੰਦੇ ਆ? ਉਹ ਹੁੰਦੇ ਆ ਜੋ ਕਿਸੇ ਦੀ ਹੈਲਪ ਕਰਨਾ ਜਾਣਦੇ ਆ, ਕਿਸੇ ਨੂੰ ਖੁਸ਼ੀ ਦੇਣਾ ਜਾਣਦੇ ਆ, ਕਿਸੇ ਦੇ ਘਰੇ ਲੜਾਈਆਂ ਨਹੀਂ ਪਵਾਉਂਦੇ। ਉਹ ਹੁੰਦੇ ਆ ਰੱਬ ਦੀਆਂ ਰੂਹਾਂ ਵਾਲੇ ਬੰਦੇ। ਇਹੋ ਜਿਹੇ ਬੰਦਿਆਂ ਨੂੰ ਤਾਂ ਚਾਹ ਕੇ ਮਿਲਿਆ ਕਰੋ, ਜਿਹੜੇ ਬੰਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ। ਤੁਹਾਡੇ ਘਰ ਆਉਂਦੇ ਆ, ਤੁਹਾਨੂੰ 2 ਮਿੰਟ ਹਸਾ ਕੇ ਤੁਰ ਜਾਂਦੇ ਆ। ਇੱਕ ਆਪਣਾ ਰੂਲ ਬਣਾ ਲਓ ਜ਼ਿੰਦਗੀ 'ਚ ਵੀ ਤੁਸੀਂ ਦਿਨ 'ਚ ਇੱਕ ਇੱਕ ਐਸਾ ਜ਼ਰੂਰ ਕੰਮ ਕਰਨਾ ਵੀ ਜਿਹੜਾ ਪਰਮਾਤਮਾ ਨੂੰ ਚੰਗਾ ਲੱਗੇ। ਕਿਸੇ ਨੂੰ ਖੁਸ਼ ਕਰੋ, ਕਿਸੇ ਜੋ ਕੋਈ ਦੁਖੀ ਬੰਦਾ ਨਾ ਉਹਦੇ ਕੋਲ ਇਹੋ ਜਿਹੀਆਂ ਗੱਲਾਂ ਕਰੋ ਤਾਂ ਦੁੱਖ ਦੂਰ ਕਰ ਦਿਓ, ਤੜਫਾਓ ਨਾ। ਇਹ ਨਾ ਸੋਚਿਆ ਕਰੋ ਵੀ ਇਹ ਬੰਦਾ ਦੁਖੀ ਹੈ ਅਤੇ ਮੈਂ ਇਹਦੇ ਹੋਰ ਸੱਟ ਮਾਰਾਂ। ਉਹ ਬਹੁਤ ਅੰਦਰੋਂ ਟੁੱਟਿਆ ਹੁੰਦਾ, ਉਹਨੂੰ ਸਹਾਰਾ ਦਿਆ ਕਰੋ, ਕਿਉਂਕਿ ਇੱਕ ਚੀਜ਼ਾਂ ਮੈਂ ਫੇਸ ਕੀਤੀਆਂ। ਜਦੋਂ ਆਪਾਂ ਟੁੱਟੇ ਹੁੰਦੇ ਹਾਂ ਨਾ, ਤਾਂ ਅੱਗੋਂ ਵੀ ਆਪਣੇ 'ਤੇ ਕੋਈ ਬੰਦਾ ਟੁੱਟ ਟੁੱਟ ਪੈਂਦਾ, ਤਾਂ ਫਿਰ ਰੱਬ ਜਾਣਦਾ ਦਿਲ 'ਤੇ ਬੀਤਦੀ ਕੀ ਹੈ। ਮੈਂ ਤੁਹਾਨੂੰ ਕਹਿਣੀ ਆ ਚੀਜ਼ ਵੀਰੇ ਪੂਰੇ ਕੌਨਫੀਡੈਂਸ ਨਾਲ ਵੀ ਤੁਹਾਨੂੰ ਗੁਰੂ ਮਹਾਰਾਜ ਜ਼ਰੂਰ ਮਿਲਣਗੇ, ਜ਼ਰੂਰ ਤੁਹਾਨੂੰ ਗੁਰੂ ਰਾਮਦਾਸ ਤੁਹਾਡੇ 'ਤੇ ਮਿਹਰਾਂ ਕਰਨਗੇ, ਇੰਨੀਆਂ ਮਿਹਰਾਂ ਕਰਨਗੇ ਤੁਸੀਂ ਭੁੱਲ ਜਾਓਗੇ ਆਪਣੇ ਦੁੱਖ ਤਕਲੀਫ। ਪਰ ਮੇਰੀ ਰਿਕੁਐਸਟ ਹੈ ਵੀ ਰੱਬ ਦੇ ਕਹੇ ਰਸਤਿਆਂ 'ਤੇ ਜ਼ਰੂਰ ਚੱਲੋ, ਪਰਮਾਤਮਾ ਜੋ ਕਹਿੰਦਾ ਸੀ ਨਾ ਉਹਦੇ ਰਸਤਿਆਂ 'ਤੇ ਚੱਲੋ। ਛੱਡੋ ਮਾੜੇ ਕੰਮ ਕਰਨੇ, ਪਹਿਲਾਂ ਵਾਲੀ ਦੁਨੀਆ ਵਾਲੇ ਲੋਕ ਬਣ ਜਾਓ, ਭੋਲੇ ਲੋਕ ਬਣ ਜਾਓ, ਜਿਨ੍ਹਾਂ ਨੂੰ ਮੇਰ ਤੇਰ ਦਾ ਨਹੀਂ ਸੀ ਪਤਾ। ਅਤੇ ਹੱਥ ਬੰਨ੍ਹ ਕੇ ਬੇਨਤੀ ਹੈ ਮੈਨੂੰ, ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਪਲੀਜ਼ ਵੀ ਜਿਹੜੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਆਪਣੇ ਘਰਾਂ 'ਚ ਲੜਾਈ ਕਰਦੇ ਆ, ਲੜਾਈ ਨਾ ਕਰਿਆ ਕਰੋ। ਪਤਾ ਨਹੀਂ ਜ਼ਿੰਦਗੀ 2 ਦਿਨ ਦੀ ਤੁਹਾਡੀ ਹੈਗੀ ਹੈ ਕਿ ਹੈ ਨਹੀਂ, ਪਤਾ ਨਹੀਂ ਤੁਹਾਡਾ ਕਿਹੜਾ ਸਮਾਂ ਆਖਰੀ ਹੋਊਗਾ, ਕਦੋਂ ਤੁਸੀਂ ਕਿਸੇ ਨੂੰ ਆਖਰੀ ਪਲ 'ਚ ਮਿਲਦੇ ਹੋ, ਤੁਹਾਨੂੰ ਖੁਦ ਨੂੰ ਵੀ ਪਤਾ ਨਹੀਂ ਹੁੰਦਾ ਇਹਨਾਂ ਗੱਲਾਂ ਦਾ। ਕਿਸੇ ਨੂੰ ਦਰਦ ਦੇਣਾ ਠੀਕ ਨਹੀਂ ਹੁੰਦਾ, ਆਪ ਦਰਦ ਝੱਲ ਲਓ ਪਰ ਕਿਸੇ ਨੂੰ ਦਰਦ ਨਾ ਦਿਓ। ਇਹ ਗੁਰੂ ਕੇ ਸਿੱਖ ਦੀਆਂ ਨਿਸ਼ਾਨੀਆਂ ਹੁੰਦੀਆਂ। ਉਹ ਗੁਰੂ ਦਾ ਸਿੱਖ ਕਦੇ ਵੀ ਨਹੀਂ ਹੋ ਸਕਦਾ ਜੋ ਕਿਸੇ ਦੀ ਆਤਮਾ ਦੁਖਾਉਂਦਾ ਹੈ, ਕਿਸੇ ਨੂੰ ਤੜਫਾਉਂਦਾ ਹੈ।
ਕਿਸੇ ਦੀਆਂ ਆਤਮਾ 'ਤੇ ਸੱਟ ਮਾਰਦਾ। ਜੇ ਰੱਬ ਨੂੰ ਪਾਉਣਾ ਨਾ, ਰੱਬ ਦੇ ਸਾਹਿਬਜ਼ਾਦੇ ਬਣਨਾ ਤੁਸੀਂ, ਤਾਂ ਰੱਬ ਦੇ ਰਸਤਿਆਂ 'ਤੇ ਚੱਲ ਪਓ ਵੀਰੇ। ਪਰਮਾਤਮਾ ਤਾਂ ਤੁਹਾਡੇ ਨਾਲ ਨਾਲ ਤੁਰਿਆ ਫਿਰੂ, ਪਰ ਉਹਦੇ ਕਹੇ ਰੂਲ ਤੁਹਾਨੂੰ ਅਪਣਾਉਣੇ ਪੈਣਗੇ। ਐਂ ਰੱਬ ਨਹੀਂ ਮਿਲਦਾ ਜਿਵੇਂ ਤੁਸੀਂ ਭਾਲਦੇ ਹੋ। ਮਾਰ ਕੇ ਹਜ਼ਾਰਾਂ ਠੱਗੀਆਂ ਤੇ ਗੁਰੂ ਘਰ ਮੱਥਾ ਟੇਕ ਕੇ ਸਿੱਖ ਨਹੀਂ ਬਣ ਸਕਦੇ ਤੁਸੀਂ, ਕਦੇ ਨਹੀਂ ਬਣ ਸਕਦੇ। ਗੁਰੂ ਦਾ ਸਿੱਖ ਕਦੇ ਭੇਦਭਾਵ ਨਹੀਂ ਕਰਦਾ, ਕਦੇ ਉਹ ਭੇਦਭਾਵ ਨਹੀਂ ਕਰੂ ਕਿਸੇ ਚੀਜ਼ 'ਚ। ਮੰਨ ਲਓ ਮੇਰੀਆਂ ਗੱਲਾਂ ਤੇ ਸੌਖੇ ਰਹੋਗੇ। ਮੈਂ ਬਾਰ-ਬਾਰ ਇਹੋ ਗੱਲ ਕਹਿਣੀ ਆ ਵੀ ਜੇ ਤੁਸੀਂ ਆਪਣਾ ਜੀਵਨ ਸਫਲ ਕਰਨਾ ਹੈ, ਜ਼ਿੰਦਗੀ 'ਚ ਖੁਸ਼ ਰਹਿਣਾ ਹੈ, ਇਹ ਖੁਸ਼ ਰਹਿਣ ਦੇ ਤਰੀਕੇ ਹੈ, ਸੌਖੇ ਹੋਣਾ ਹੈ, ਤਾਂ ਇੱਧਰਲੀਆਂ ਉੱਧਰਲੀਆਂ ਛੱਡ ਕੇ ਇੱਕ ਤਾਂ ਆਪਣੀ ਮਿਹਨਤ ਡਟ ਕੇ ਕਰੋ, ਦੂਜਾ ਰੱਬ ਨੂੰ ਸੱਚੇ ਦਿਲੋਂ ਧਿਆਓ, ਤੀਜਾ ਰੱਬ ਦੀ ਬਣਾਈ ਦੁਨੀਆ 'ਚ ਕਦੇ ਫਿੱਕ ਨਾ ਪਾਓ। ਕਦੇ ਕਿਸੇ ਨੂੰ ਇਹੋ ਜਿਹੀ ਗੱਲ ਨਾ ਕਹੋ ਵੀ ਉਹ ਬੰਦਾ ਤੁਹਾਨੂੰ ਬਦਦੁਆਵਾਂ ਦੇਵੇ, ਕਿਉਂਕਿ ਉਹ ਬਦਦੁਆਵਾਂ ਫਿਰ ਤੁਹਾਨੂੰ ਕਾਮਯਾਬ ਨਹੀਂ ਹੋਣ ਦਿੰਦੀਆਂ, ਫਿਰ ਤੁਸੀਂ ਉੱਥੇ ਹੀ ਰਹਿ ਜਾਂਦੇ ਹੋ। ਤੇ ਇੱਕ ਕੋਈ ਬੰਦਾ ਕਾਮਯਾਬ ਹੁੰਦਾ ਹੋਵੇ, ਉਹਨੂੰ ਦੇਖ ਕੇ ਸੜੀਦਾ ਨਹੀਂ। ਇਹ ਚੀਜ਼ਾਂ ਨਾ ਕਰਿਆ ਕਰੋ। ਐਂ ਕਿਹਾ ਕਰੋ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਦੇਵੇ, ਤੂੰ ਉਹਨੂੰ ਖੁਸ਼ੀ ਦੇ ਰਿਹਾ, ਮੈਨੂੰ ਵੀ ਦੇ। ਇਹ ਨਾ ਕਿਹਾ ਕਰ ਵੀ ਇਹ ਖੁਸ਼ ਕਿਉਂ ਆ। ਅੱਧੇ ਲੋਕ ਤਾਂ ਐਈਂ ਮੈਂਟਲ ਦੇ ਸਟ੍ਰੈਸ ਹੋਏ ਬੈਠੇ ਆ, ਕਿਸੇ ਦੀ ਚੜ੍ਹਾਈ ਦੇਖ ਕੇ ਮੱਚੀ ਜਾਂਦੇ ਆ। ਹਾਏ ਉਹਦੇ ਤਾਂ ਐਂ ਹੋ ਗਿਆ, ਹਾਏ ਉਹਦੇ ਐਂ ਹੋ ਗਿਆ, ਹਾਏ ਮੇਰੇ ਨਹੀਂ ਹੋਇਆ, ਹਾਏ ਉਹਦੇ ਐਂ ਹੋ ਗਿਆ। ਉਹ ਇਸ ਕਮਲ ਪੁਣੇ ਚੋਂ ਨਿਕਲੋ ਵੀਰੋ, ਉਹਨੂੰ ਰੱਬ ਦੇ ਰਿਹਾ, ਤੁਸੀਂ ਰੱਬ ਤੋਂ ਮੰਗੋ। ਤੂੰ ਕਹਿ ਵੀ ਰੱਬਾ, ਜਿਵੇਂ ਤੂੰ ਉਹਦੀ ਆਤਮਾ ਖੁਸ਼ ਕੀਤੀ ਆ, ਉਹ ਖੁਸ਼ ਆ ਬੰਦਾ, ਮੈਂ ਵੀ ਖੁਸ਼ ਹੋਣਾ, ਪਰਮਾਤਮਾ ਵਾਹਿਗੁਰੂ ਮੈਨੂੰ ਵੀ ਦੇ। ਤੇ ਫਿਰ ਗੁਰਬਾਣੀ 'ਚ ਜੁੜੋ। ਗੁਰਬਾਣੀ ਤੁਹਾਨੂੰ ਦੱਸਦੀ ਆ ਰਾਹ ਸਿੱਧੇ ਪੁੱਠੇ ਸਾਰੇ। ਗੁਰਬਾਣੀ 'ਚ ਲਿਖਿਆ ਹੁੰਦਾ, ਗੁਰਬਾਣੀ ਦੇ ਅਰਥ ਕੱਢੋ। ਜੇ ਤੁਹਾਨੂੰ ਅਰਥ ਨਹੀਂ ਕੱਢਣੇ ਆਉਂਦੇ ਤਾਂ ਅੰਮ੍ਰਿਤਸਰ ਸਾਹਿਬ ਤੋਂ ਸੁੰਦਰ ਗੁਟਕਾ ਮਿਲਦਾ, ਉਹਦਾ ਗੁਟਕੇ ਦਾ ਨਾਮ ਹੈ ਸੁੰਦਰ ਗੁਟਕਾ। ਉਹਦੇ ਵਿੱਚ ਇੰਨੀਆਂ ਸੋਹਣੀਆਂ ਗੱਲਾਂ ਸਮਝਾਈਆਂ ਹੁੰਦੀਆਂ, ਤੁਸੀਂ ਪਾਪਾਂ ਚੋਂ, ਆ ਵਹਿਬਤਾਂ ਬੇਈਮਾਨੀਆਂ ਚੋਂ ਬਾਹਰ ਆ ਜਾਓਗੇ। ਮੈਂ ਵੀ ਲੈ ਕੇ ਆਈ ਹਾਂ ਅੰਮ੍ਰਿਤਸਰ ਸਾਹਿਬ ਤੋਂ, ਸੁੰਦਰ ਗੁਟਕਾ ਉਹਦਾ ਨਾਮ ਹੈ। ਉਹਦੇ ਵਿੱਚ ਇੰਨੀਆਂ ਸੋਹਣੀਆਂ ਗੱਲਾਂ ਦੱਸੀਆਂ ਗੁਰੂਆਂ ਮਹਾਰਾਜਾਂ ਦੀਆਂ, ਛੱਡ ਦਿਓ ਗੱਲਾਂ। ਸੋ ਵੀਡੀਓ ਮੇਰੀ ਲੰਬੀ ਹੋ ਜਾਂਦੀ ਹੈ, ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਛੋਟੀ ਵੀਡੀਓ ਪਾਵਾਂ, ਤੁਹਾਨੂੰ ਵੀ ਸਮਾਂ ਕੱਢਣਾ ਪੈਂਦਾ ਸੁਣਨ ਲਈ। ਅਗਲੀ ਵੀਡੀਓ 'ਚ ਆਪਾਂ ਫੇਰ ਮਿਲਦੇ ਹਾਂ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਗੁਰੂ ਰਾਮਦਾਸ ਜੀ ਆਪ ਨੂੰ ਮੱਤ ਬਖਸ਼ਣ, ਆਪ ਨੂੰ ਸਿੱਧੇ ਰਾਹਾਂ ਤੇ ਪੈਣ। ਹੇ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਰਾਮਦਾਸ, ਮੇਰੀ ਇਹੋ ਅਰਦਾਸ ਆ ਵੀ ਸਾਡੇ ਪੰਜਾਬ ਚੋਂ ਨਸ਼ਾ ਕੱਢ ਦੇ, ਸਾਡੇ ਪੰਜਾਬ ਦੇ ਵਿੱਚੋਂ ਲੜਾਈਆਂ ਕੱਢ ਦੇ, ਸਾਡੇ ਪੰਜਾਬ ਦੇ ਵਿੱਚੋਂ ਜਿਹੜੀਆਂ ਜ਼ਮੀਨਾਂ ਪਿੱਛੇ ਲੜੀ ਜਾਂਦੇ ਉਹਨਾਂ ਨੂੰ ਮੱਤ ਬਖਸ਼ ਪਰਮਾਤਮਾ, ਉਹਨਾਂ ਨੂੰ ਸਬਰ ਦੇ ਵਾਹਿਗੁਰੂ ਜੀ, ਉਹ ਆਪਣੇ ਘਰੇ ਖੁਸ਼ ਤੰਦਰੁਸਤ ਰਹਿਣ, ਆਪਣੀ ਫੈਮਿਲੀ ਨਾਲ ਵਧੀਆ ਜ਼ਿੰਦਗੀ ਕੱਟ ਕੇ ਜਾਣ। ਮੈਂ ਨਹੀਂ ਚਾਹੁੰਦੀ ਵੀ ਤੁਸੀਂ ਤੂੰ ਤੂੰ ਮੈਂ ਮੈਂ 'ਚ ਸਾਰੀ ਜ਼ਿੰਦਗੀ ਕੱਢ ਜਾਓ। ਉਹ 2 ਦਿਨਾਂ ਦੀ ਜ਼ਿੰਦਗੀ ਆ, ਕੀ ਕਰਨ ਆਏ ਹੋ ਜੱਗ ਤੇ ਤੇ ਕੀ ਲੈ ਜਾਓਗੇ? ਇਹਨੂੰ ਥੋੜ੍ਹਾ ਹੱਸ ਖੇਡ ਲਓ, ਜਿਉਂ ਲਓ, ਥੋੜ੍ਹਾ ਘੁੰਮ ਫਿਰ ਲਓ, ਦੁਨੀਆ ਦੇਖ ਲਓ ਬਾਹਰ ਕਿਹੋ ਜਿਹੀ ਹੈ। ਸੋ ਵੀਡੀਓ ਵਿੱਚ ਕੋਈ ਗਲਤੀ ਹੋਵੇ ਤਾਂ ਮੈਨੂੰ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।